ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦਿੱਲੀ ਦੇ ਸਭ ਤੋਂ ਵੱਡੇ ਹਸਪਤਾਲ ਵਿੱਚੋਂ ਇੱਕ ਬਜ਼ੁਰਗ ਔਰਤ ਨੂੰ ਧੱਕੇ ਮਾਰ ਕੇ ਡਾਕਟਰ ਨੇ ਹਸਪਤਾਲ ਵਿੱਚੋਂ ਬਾਹਰ ਕੱਢ ਦਿੱਤਾ ਤੇ ਫਿਰ ਜੋ ਇੱਕ ਅਜਨਬੀ ਸਫਾਈ ਕਰਮਚਾਰੀ ਨੇ ਜੋ ਕੀਤਾ, ਉਸ ਨੂੰ ਦੇਖ ਕੇ ਇਨਸਾਨੀਅਤ ਵੀ ਰੋ ਪਈ। ਸਵੇਰ ਦਾ ਸਮਾਂ ਸੀ। ਦਿੱਲੀ ਸ਼ਹਿਰ ਦਾ ਸਭ ਤੋਂ ਵੱਡਾ ਪ੍ਰਾਈਵੇਟ ਹਸਪਤਾਲ ਮਰੀਜ਼ਾਂ ਨਾਲ ਭਰਿਆ ਹੋਇਆ ਸੀ। ਹਸਪਤਾਲ ਵਿੱਚ ਕਾਫ਼ੀ ਭੀੜ ਸੀ। ਡਾਕਟਰ ਤੇ ਨਰਸਾਂ ਇੱਧਰ-ਉੱਧਰ ਭੱਜ ਰਹੇ ਸੀ। ਉਸੇ ਭੀੜ ਵਿੱਚ ਇੱਕ ਬਜ਼ੁਰਗ ਔਰਤ ਲੜਖੜਾਉਂਦੇ ਹੋਏ ਕਦਮਾਂ ਨਾਲ ਹਸਪਤਾਲ ਦੇ ਅੰਦਰ ਦਾਖ਼ਲ ਹੋਈ। ਚਿਹਰੇ 'ਤੇ ਥਕਾਨ ਤੇ ਸਰੀਰ 'ਤੇ ਗਰੀਬੀ ਦਾ ਬੋਝ ਸਾਫ਼ ਦਿਖਾਈ ਦੇ ਰਿਹਾ ਸੀ। ਉਸ ਦੇ ਕੱਪੜੇ ਮੈਲੇ ਤੇ ਪਾਟੇ-ਪੁਰਾਣੇ ਸੀ, ਹੱਥ ਕੰਬ ਰਹੇ ਸੀ ਤੇ ਅੱਖਾਂ ਵਿੱਚ ਡਰ ਤੇ ਉਮੀਦ ਦੋਨੇ ਸੀ। ਉਸ ਬਜ਼ੁਰਗ ਔਰਤ ਨੇ ਡਾਕਟਰ ਅੱਗੇ ਬੇਨਤੀ ਕੀਤੀ, "ਬੇਟਾ, ਮੈਨੂੰ ਬਹੁਤ ਤੇਜ਼ ਬੁਖ਼ਾਰ ਹੈ। ਸਾਹ ਵੀ ਠੀਕ ਤਰ੍ਹਾਂ ਨਹੀਂ ਲਿਆ ਜਾ ਰਿਹਾ। ਜ਼ਰਾ ਦੇਖ ਲਵੋ।" ਪਰ ਡਾਕਟਰ ਨੇ ਉੱਪਰ ਤੋਂ ਨੀਚੇ ਤੱਕ ਦੇਖਿਆ ਤੇ ਬੇਪਰਵਾਹੀ ਨਾਲ ਪੁੱਛਿਆ, "ਪੈਸੇ ਹੈ ਤੇਰੇ ਕੋਲ ਇਲਾਜ ਦੇ ਲਈ?" ਉਸ ਬਜ਼ੁਰਗ ਔਰਤ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਨਹੀਂ ਬੇਟਾ, ਪੈਸੇ ਤਾਂ ਨਹੀਂ, ਪਰ ਪਰਮਾਤਮਾ ਦੇ ਲਈ ਮੇਰਾ ਇਲਾਜ ਕਰ ਦੇ।" ਡਾਕਟਰ ਦਾ ਚਿਹਰਾ ਸਖ਼ਤ ਹੋ ਗਿਆ। ਉਸ ਨੇ ਹੱਥ ਨਾਲ ਇਸ਼ਾਰਾ ਕੀਤਾ ਤੇ ਸਿਕਿਉਰਿਟੀ ਗਾਰਡ ਨੂੰ ਬੁਲਾ ਕੇ ਕਿਹਾ, "ਇਹਨਾਂ ਨੂੰ ਬਾਹਰ ਕੱਢੋ। ਮੁਫ਼ਤ ਦਾ ਇਲਾਜ ਕਰਵਾਉਣ ਲਈ ਹਰ ਕੋਈ ਇੱਥੇ ਹੀ ਆ ਜਾਂਦਾ ਹੈ। ਸਾਡੇ ਕੋਲ ਟਾਈਮ ਨਹੀਂ।" ਸਿਕਿਉਰਿਟੀ ਗਾਰਡ ਨੇ ਝਟਕੇ ਨਾਲ ਉਸ ਔਰਤ ਨੂੰ ਫੜ ਕੇ ਧੱਕਾ ਮਾਰਿਆ। ਵਿਚਾਰੀ ਬਜ਼ੁਰਗ ਔਰਤ ਫਰਸ਼ 'ਤੇ ਡਿੱਗ ਪਈ। ਆਸੇ-ਪਾਸੇ ਖੜ੍ਹੇ ਲੋਕ ਇਹ ਸਭ ਕੁਝ ਦੇਖਦੇ ਰਹੇ, ਪਰ ਕਿਸੇ ਨੇ ਵੀ ਮਦਦ ਨਹੀਂ ਕੀਤੀ। ਕੋਈ ਤਮਾਸ਼ਾ ਦੇਖ ਰਿਹਾ ਸੀ, ਕੋਈ ਹੌਲੀ-ਹੌਲੀ ਗੱਲਾਂ ਕਰ ਰਿਹਾ ਸੀ, "ਲੱਗਦਾ ਕੋਈ ਬੇਸਹਾਰਾ ਔਰਤ ਹੈ, ਸ਼ਾਇਦ ਬਿਰਧ ਆਸ਼ਰਮ ਵਿੱਚੋਂ ਆਈ ਹੋਵੇਗੀ।" ਉਹ ਬਜ਼ੁਰਗ ਔਰਤ ਦਰਦ ਨਾਲ ਰੋਂਦੀ ਹੋਈ ਬਾਹਰ ਬਰਾਂਡੇ ਵਿੱਚ ਬੈਠ ਗਈ। ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ ਤੇ ਦਿਲ ਵਿੱਚ ਇੱਕ ਹੀ ਆਵਾਜ਼ ਗੂੰਜ ਰਹੀ ਸੀ, ਕੀ ਮੇਰੀ ਜ਼ਿੰਦਗੀ ਹੁਣ ਪੈਸਿਆਂ ਦੇ ਲਈ ਖ਼ਤਮ ਹੋ ਜਾਵੇਗੀ? ਕੀ ਇੱਕ ਮਾਂ ਇੰਨੀ ਬੇਸਹਾਰਾ ਹੋ ਸਕਦੀ ਹੈ ਕਿ ਉਸ ਨੂੰ ਹਸਪਤਾਲ ਵਿੱਚੋਂ ਧੱਕੇ ਦੇ ਕੇ ਬਾਹਰ ਕੱਢ ਦਿੱਤਾ ਜਾਵੇ? ਇੰਨੇ ਨੂੰ ਉੱਥੋਂ ਲੰਘ ਰਿਹਾ ਇੱਕ ਗਰੀਬ ਸਫਾਈ ਕਰਮਚਾਰੀ, ਜਿਸ ਦਾ ਨਾਮ ਅਰਜੁਨ ਸੀ, ਉਹ ਉਸ ਬਜ਼ੁਰਗ ਔਰਤ ਦੀ ਹਾਲਤ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਉਸ ਦੇ ਹੱਥ ਵਿੱਚ ਝਾੜੂ ਤੇ ਕੱਪੜੇ ਸੀ, ਪਰ ਅੱਖਾਂ ਵਿੱਚ ਇਨਸਾਨੀਅਤ ਸੀ। ਉਹ ਤੁਰੰਤ ਦੌੜ ਕੇ ਉਸ ਬਜ਼ੁਰਗ ਔਰਤ ਦੇ ਕੋਲ ਆਇਆ ਤੇ ਬੋਲਿਆ, "ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ। ਆਓ, ਮੈਂ ਤੁਹਾਨੂੰ ਉਠਾਉਂਦਾ ਹਾਂ।" ਉਸਨੇ ਉਸ ਬਜ਼ੁਰਗ ਔਰਤ ਨੂੰ ਸਹਾਰਾ ਦਿੱਤਾ, ਪਾਣੀ ਪਿਲਾਇਆ ਤੇ ਆਪਣੀ ਛੋਟੀ ਜਿਹੀ ਝੌਂਪੜੀ ਵੱਲ ਲੈ ਗਿਆ। ਉਹ ਝੌਂਪੜੀ ਬਹੁਤ ਸਧਾਰਨ ਸੀ, ਟੀਨ ਦੀ ਛੱਤ, ਟੁੱਟਿਆ ਹੋਇਆ ਮੰਜਾ ਤੇ ਮਿੱਟੀ ਦਾ ਫਰਸ਼। ਪਰ ਅਰਜੁਨ ਦਾ ਦਿਲ ਬਹੁਤ ਵੱਡਾ ਸੀ। ਉਸਨੇ ਬਜ਼ੁਰਗ ਮਾਤਾ ਨੂੰ ਮੰਜੇ 'ਤੇ ਬਿਠਾਇਆ ਤੇ ਆਪਣੀ ਜੇਬ ਵਿੱਚੋਂ ਪੈਸੇ ਕੱਢੇ ਤੇ ਦੁਕਾਨ ਤੋਂ ਬੁਖ਼ਾਰ ਦੀ ਦਵਾਈ ਲੈ ਆਇਆ। ਤੇ ਉਸ ਬਜ਼ੁਰਗ ਔਰਤ ਨੇ ਕੰਬਦੇ ਹੋਏ ਕਿਹਾ, "ਬੇਟਾ, ਤੂੰ ਗਰੀਬ ਐਂ, ਫਿਰ ਵੀ ਮੇਰੇ ਲਈ ਦਵਾਈ ਲੈ ਕੇ ਆਇਆ। ਪਰਮਾਤਮਾ ਤੈਨੂੰ ਸੁਖੀ ਰੱਖੇ।" ਸਫ਼ਾਈ ਕਰਮਚਾਰੀ ਨੇ ਮੁਸਕਰਾ ਕੇ ਜਵਾਬ ਦਿੱਤਾ, "ਮਾਤਾ ਜੀ, ਗਰੀਬ ਹਾਂ ਤਾਂ ਕੀ ਹੋਇਆ? ਪਰ ਇਨਸਾਨ ਤਾਂ ਹਾਂ। ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ। ਤੁਸੀਂ ਆਰਾਮ ਕਰੋ, ਮੈਂ ਤੁਹਾਡਾ ਖ਼ਿਆਲ ਰੱਖਾਂਗਾ ਤੇ ਅੱਜ ਤੋਂ ਤੁਸੀਂ ਮੇਰੇ ਘਰ ਵਿੱਚ ਹੀ ਰਹੋਗੇ।" ਇਹ ਸੁਣ ਕੇ ਬਜ਼ੁਰਗ ਔਰਤ ਦੇ ਅੱਖਾਂ ਵਿੱਚ ਹੰਝੂ ਆ ਗਏ। ਉਸਨੂੰ ਲੱਗਿਆ ਜਿਵੇਂ ਪਰਮਾਤਮਾ ਨੇ ਇੱਕ ਇਨਸਾਨ ਦੇ ਰੂਪ ਵਿੱਚ ਕਿਸੇ ਫ਼ਰਿਸ਼ਤੇ ਨੂੰ ਭੇਜ ਦਿੱਤਾ ਹੋਵੇ। ਹੌਲੀ-ਹੌਲੀ ਉਸ ਬਜ਼ੁਰਗ ਔਰਤ ਦੀ ਤਬੀਅਤ ਵਿੱਚ ਸੁਧਾਰ ਆਉਣ ਲੱਗਿਆ, ਪਰ ਉਸਦੇ ਦਿਲ ਵਿੱਚ ਇੱਕ ਗਹਿਰਾ ਜ਼ਖ਼ਮ ਸੀ। ਉਹ ਅਕਸਰ ਹੀ ਰਾਤਾਂ ਨੂੰ ਜਾਗ ਕੇ ਰੋ ਪੈਂਦੀ ਸੀ ਤੇ ਬੁੜਬੁੜਾਉਂਦੀ ਕਿ ਕਾਸ਼, ਮੇਰਾ ਬੇਟਾ ਮੈਨੂੰ ਇਸ ਤਰ੍ਹਾਂ ਬੇਸਹਾਰਾ ਨਾ ਛੱਡਦਾ। ਅਰਜੁਨ ਉਸ ਦੀਆਂ ਗੱਲਾਂ ਸੁਣਦਾ ਸੀ, ਪਰ ਕਦੇ ਵੀ ਸਵਾਲ ਨਹੀਂ ਕਰਦਾ। ਉਸਨੂੰ ਲੱਗਦਾ ਸੀ ਕਿ ਸ਼ਾਇਦ ਇਸ ਬਜ਼ੁਰਗ ਮਾਤਾ ਦੀ ਕੋਈ ਅਧੂਰੀ ਕਹਾਣੀ ਹੈ, ਜਿਸ ਨੂੰ ਵਕਤ ਦੇ ਨਾਲ ਜਾਣਨਾ ਹੀ ਬਿਹਤਰ ਹੋਵੇਗਾ। ਸਫ਼ਾਈ ਕਰਮਚਾਰੀ ਨੇ ਉਸ ਬਜ਼ੁਰਗ ਔਰਤ ਦੀ ਸੇਵਾ ਇਸ ਤਰ੍ਹਾਂ ਕੀਤੀ ਜਿਵੇਂ ਆਪਣੀ ਮਾਂ ਦੀ ਕਰਦਾ ਹੋਵੇ। ਸਵੇਰੇ ਉੱਠ ਕੇ ਉਸਨੂੰ ਖਿਚੜੀ ਖਵਾਉਂਦਾ, ਦਵਾਈ ਦਿੰਦਾ ਤੇ ਸ਼ਾਮ ਨੂੰ ਵੀ ਉਸਦੇ ਕੋਲ ਬੈਠ ਕੇ ਉਸਦਾ ਹਾਲ-ਚਾਲ ਪੁੱਛਦਾ। ਹੌਲੀ-ਹੌਲੀ ਉਹ ਬਜ਼ੁਰਗ ਮਾਤਾ ਥੋੜ੍ਹਾ ਖੁਸ਼ ਰਹਿਣ ਲੱਗੀ, ਪਰ ਅੱਖਾਂ ਵਿੱਚ ਛਿਪਿਆ ਹੋਇਆ ਦਰਦ ਹਜੇ ਵੀ ਸਾਫ਼ ਦਿਖਾਈ ਦਿੰਦਾ ਸੀ। ਇੱਕ ਦਿਨ ਅਰਜੁਨ ਨੇ ਹਿੰਮਤ ਕਰਕੇ ਪੁੱਛਿਆ, "ਮਾਤਾ ਜੀ, ਤੁਸੀਂ ਇਕੱਲੇ ਹੋ? ਕੋਈ ਆਪਣਾ ਨਹੀਂ ਤੁਹਾਡਾ?" ਉਹ ਬਜ਼ੁਰਗ ਮਾਤਾ ਕੁਝ ਪਲ ਖਾਮੋਸ਼ ਰਹੀ, ਫਿਰ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਬੇਟਾ, ਮੇਰੇ ਆਪਣੇ ਹੀ ਮੇਰੇ ਲਈ ਪਰਾਏ ਹੋ ਗਏ। ਸਭ ਤੋਂ ਵੱਡਾ ਦੁੱਖ ਤਾਂ ਇਹੀ ਹੈ।" ਸਫ਼ਾਈ ਕਰਮਚਾਰੀ ਨੇ ਹੈਰਾਨੀ ਨਾਲ ਪੁੱਛਿਆ, "ਕਿਸ ਤਰ੍ਹਾਂ ਮਾਤਾ ਜੀ? ਜ਼ਰਾ ਦੱਸੋਗੇ? ਸ਼ਾਇਦ ਤੁਹਾਡਾ ਮਨ ਹਲਕਾ ਹੋ ਜਾਵੇ।" ਬਜ਼ੁਰਗ ਔਰਤ ਨੇ ਗਹਿਰਾ ਸਾਹ ਲਿਆ ਤੇ ਫਿਰ ਆਪਣੇ ਅਤੀਤ ਦੇ ਪੰਨੇ ਖੋਲ੍ਹਣ ਲੱਗੀ। ਮੇਰਾ ਇੱਕ ਹੀ ਬੇਟਾ ਹੈ, ਜਿਸ ਦੇ ਲਈ ਮੈਂ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ। ਉਸ ਦੇ ਪਾਪਾ ਉਸ ਦੇ ਬਚਪਨ ਵਿੱਚ ਹੀ ਗੁਜ਼ਰ ਗਏ ਸੀ। ਮੈਂ ਇਕੱਲੀ ਹੀ ਉਸ ਨੂੰ ਪਾਲ-ਪੋਸ ਕੇ ਵੱਡਾ ਕਰਦੀ ਰਹੀ। ਮਜ਼ਦੂਰੀ ਕਰਕੇ, ਲੋਕਾਂ ਦੇ ਘਰਾਂ ਵਿੱਚ ਝਾੜੂ-ਪੋਚਾ ਲਾ ਕੇ ਮੈਂ ਉਸ ਨੂੰ ਪੜ੍ਹਾਇਆ, ਉਸ ਨੂੰ ਵਧੀਆ ਸਕੂਲ ਵਿੱਚ ਦਾਖਲਾ ਦਿਵਾਇਆ। ਉਸ ਦੇ ਲਈ ਮੈਂ ਆਪਣੀ ਨੀਂਦ, ਆਪਣੀ ਭੁੱਖ-ਪਿਆਸ ਸਭ ਕੁਝ ਕੁਰਬਾਨ ਕਰ ਦਿੱਤੀ ਤੇ ਮੇਰੀ ਮਿਹਨਤ ਰੰਗ ਵੀ ਲਿਆਈ। ਉਹ IPS ਅਫਸਰ ਬਣ ਗਿਆ। ਉਸ ਬਜ਼ੁਰਗ ਔਰਤ ਦਾ ਚਿਹਰਾ ਗਰਵ ਨਾਲ ਚਮਕ ਗਿਆ, ਪਰ ਅਗਲੇ ਹੀ ਪਲ ਉਹ ਚਿਹਰਾ ਮੁਰਝਾ ਗਿਆ। ਬੇਟਾ ਵੱਡਾ ਅਫਸਰ ਬਣ ਗਿਆ, ਗੱਡੀ ਵਿੱਚ ਬੈਠਣ ਲੱਗਾ, ਲੋਕ ਉਸ ਨੂੰ ਸਲਾਮ ਕਰਨ ਲੱਗੇ। ਪਰ ਜਦੋਂ ਉਸ ਦਾ ਵਿਆਹ ਹੋਇਆ, ਨੂੰਹ ਘਰ ਆਈ ਤਾਂ ਸਭ ਕੁਝ ਬਦਲ ਗਿਆ। ਨੂੰਹ ਨੂੰ ਮੇਰਾ ਘਰ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ ਸੀ। ਉਸ ਨੂੰ ਲੱਗਦਾ ਸੀ ਕਿ ਮੈਂ ਬੋਝ ਹਾਂ, ਮੇਰੀ ਦੇਖਭਾਲ ਕਰਨਾ ਉਸ ਦੀ ਜ਼ਿੰਮੇਵਾਰੀ ਨਹੀਂ ਹੈ। ਉਹ ਅਕਸਰ ਮੇਰੇ ਬੇਟੇ ਨੂੰ ਕਹਿੰਦੀ, "ਤੇਰੀ ਮਾਂ ਹੁਣ ਬੁੱਢੀ ਹੋ ਗਈ ਹੈ, ਹਮੇਸ਼ਾ ਬਿਮਾਰ ਰਹਿੰਦੀ ਹੈ, ਮੈਂ ਉਸ ਦੇ ਨਾਲ ਨਹੀਂ ਰਹਿ ਸਕਦੀ।" ਸ਼ੁਰੂ-ਸ਼ੁਰੂ ਵਿੱਚ ਮੇਰਾ ਬੇਟਾ ਮੇਰੀ ਸਾਈਡ ਲੈਂਦਾ ਸੀ, ਪਰ ਹੌਲੀ-ਹੌਲੀ ਉਹ ਵੀ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਗਿਆ। ਇੱਕ ਦਿਨ ਉਸ ਨੇ ਮੈਨੂੰ ਆਪਣੇ ਸਾਹਮਣੇ ਬਿਠਾਇਆ ਤੇ ਬੋਲਿਆ, "ਮਾਂ, ਮੈਂ ਤੈਨੂੰ ਬਿਰਧ ਆਸ਼ਰਮ ਛੱਡ ਆਵਾਂਗਾ, ਉੱਥੇ ਤੇਰਾ ਖਿਆਲ ਚੰਗੀ ਤਰ੍ਹਾਂ ਰੱਖਿਆ ਜਾਵੇਗਾ।" ਮੈਂ ਰੋਂਦੀ ਹੋਈ ਨੇ ਕਿਹਾ, "ਬੇਟਾ, ਮੈਂ ਤੇਰੇ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਤੇ ਅੱਜ ਤੂੰ ਮੈਨੂੰ ਆਪਣੇ ਹੀ ਘਰ ਵਿੱਚੋਂ ਕੱਢ ਰਿਹੈਂ।" ਪਰ ਉਸ ਨੇ ਮੇਰੀ ਇੱਕ ਨਾ ਸੁਣੀ। ਅਗਲੇ ਹੀ ਦਿਨ ਮੈਨੂੰ ਗੱਡੀ ਵਿੱਚ ਬਿਠਾ ਕੇ ਬਿਰਧ ਆਸ਼ਰਮ ਛੱਡ ਆਇਆ। ਉਹ ਬਜ਼ੁਰਗ ਔਰਤ ਫੁੱਟ-ਫੁੱਟ ਕੇ ਰੋਣ ਲੱਗੀ। ਸਫਾਈ ਕਰਮਚਾਰੀ ਦੇ ਦਿਲ ਵਿੱਚ ਜਿਵੇਂ ਕਿਸੇ ਨੇ ਤੀਰ ਮਾਰ ਦਿੱਤਾ ਹੋਵੇ। ਉਸ ਨੇ ਉਸ ਬਜ਼ੁਰਗ ਮਾਤਾ ਦੇ ਕੰਬਦੇ ਹੋਏ ਹੱਥ ਫੜੇ ਤੇ ਬੋਲਿਆ, "ਮਾਤਾ ਜੀ, ਇਸ ਤਰ੍ਹਾਂ ਕਿਵੇਂ ਹੋ ਸਕਦਾ? ਜਿਸ ਬੇਟੇ ਨੂੰ ਪਾਲਣ ਦੇ ਲਈ ਤੁਸੀਂ ਆਪਣੀ ਸਾਰੀ ਜ਼ਿੰਦਗੀ ਲਗਾ ਦਿੱਤੀ, ਉਹੀ ਬੇਟਾ ਅੱਜ ਤੁਹਾਨੂੰ ਬਿਰਧ ਆਸ਼ਰਮ ਛੱਡ ਆਇਆ।" ਬਜ਼ੁਰਗ ਮਾਤਾ ਨੇ ਹੰਝੂਆਂ ਨਾਲ ਭਿੱਜੀਆਂ ਅੱਖਾਂ ਪੂੰਝਦੇ ਹੋਏ ਕਿਹਾ, "ਹਾਂ ਬੇਟਾ, ਇਹੀ ਸੱਚ ਹੈ। ਮੈਂ ਸੋਚਿਆ ਸੀ ਮੇਰੇ ਬੁਢਾਪੇ ਦੀ ਲਾਠੀ ਮੇਰਾ ਬੇਟਾ ਬਣੇਗਾ, ਪਰ ਉਸਨੇ ਤਾਂ ਮੈਨੂੰ ਹੀ ਬੋਝ ਸਮਝ ਲਿਆ। ਬਿਰਧ ਆਸ਼ਰਮ ਵਿੱਚ ਮੈਂ ਰਹਿ ਤਾਂ ਰਹੀ ਸੀ, ਪਰ ਉੱਥੇ ਮੇਰਾ ਦਮ ਘੁੱਟਦਾ ਸੀ। ਜਦੋਂ ਬਿਮਾਰ ਹੋਈ ਤਾਂ ਸੋਚਿਆ ਹਸਪਤਾਲ ਵਿੱਚ ਇਲਾਜ ਹੋ ਜਾਵੇਗਾ, ਪਰ ਉੱਥੋਂ ਵੀ ਧੱਕੇ ਮਾਰ ਕੇ ਕੱਢ ਦਿੱਤਾ ਗਿਆ।" ਸਫਾਈ ਕਰਮਚਾਰੀ ਦੀਆਂ ਅੱਖਾਂ ਲਾਲ ਹੋ ਗਈਆਂ। ਉਸ ਨੇ ਪੱਕਾ ਇਰਾਦਾ ਬਣਾ ਲਿਆ ਕਿ ਹੁਣ ਇਹ ਬਜ਼ੁਰਗ ਔਰਤ ਇਕੱਲੀ ਨਹੀਂ ਰਹੇਗੀ। ਉਸਨੇ ਮਨ ਹੀ ਮਨ ਕਸਮ ਖਾ ਲਈ, "ਜਦੋਂ ਤੱਕ ਮੇਰੇ ਸਾਹ ਚੱਲਣਗੇ, ਮੈਂ ਤੁਹਾਡਾ ਸਹਾਰਾ ਬਣਾਂਗਾ।" ਉਸ ਬਜ਼ੁਰਗ ਔਰਤ ਨੇ ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਬੇਟਾ, ਤੂੰ ਅੱਜ ਮੈਨੂੰ ਅਪਣਾ ਕੇ ਉਹ ਦਿੱਤਾ ਜੋ ਮੇਰੇ ਆਪਣੇ ਬੇਟੇ ਨੇ ਮੈਥੋਂ ਖੋਹ ਲਿਆ। ਪਰਮਾਤਮਾ ਤੈਨੂੰ ਬਹੁਤ ਜ਼ਿਆਦਾ ਖੁਸ਼ ਰੱਖੇ।" ਉਸ ਰਾਤ ਝੌਂਪੜੀ ਵਿੱਚ ਬਜ਼ੁਰਗ ਔਰਤ ਨੇ ਸਕੂਨ ਦਾ ਸਾਹ ਲਿਆ। ਉਸ ਨੂੰ ਲੱਗਿਆ ਕਿ ਅੰਦਰਲੇ ਦਰਦ ਦਾ ਬੋਝ ਕੁਝ ਹਲਕਾ ਹੋ ਗਿਆ ਹੈ। ਪਰ ਸਫ਼ਾਈ ਕਰਮਚਾਰੀ ਦੇ ਦਿਲ ਵਿੱਚ ਇਹ ਗੱਲ ਘਰ ਕਰ ਗਈ ਕਿ ਕਿਵੇਂ ਇੱਕ ਮਾਂ, ਜਿਸ ਨੇ ਬੇਟੇ ਨੂੰ IPS ਬਣਾਇਆ, ਉਹੀ ਅੱਜ ਬੇਸਹਾਰਾ ਹੋ ਕੇ ਸੜਕਾਂ 'ਤੇ ਧੱਕੇ ਖਾ ਰਹੀ ਹੈ। ਪਰ ਵਕਤ ਦਾ ਪਹੀਆ ਹੁਣ ਵੱਡਾ ਮੋੜ ਲੈਣ ਵਾਲਾ ਸੀ। ਇੱਕ ਦਿਨ ਦਿੱਲੀ ਦੀ ਉਹੀ ਭੀੜ-ਭਾੜ ਵਾਲੀ ਸੜਕ, ਜਿੱਥੇ ਲੋਕ ਆਪਣੇ ਕੰਮਾਂ ਦੇ ਲਈ ਭੱਜ-ਦੌੜ ਕਰ ਰਹੇ ਸੀ, ਉਸੇ ਸ਼ਹਿਰ ਵਿੱਚ ਇੱਕ ਦਿਨ ਇੱਕ ਵੱਡਾ ਪ੍ਰੋਗਰਾਮ ਰੱਖਿਆ ਗਿਆ ਸੀ: ਸਵੱਛਤਾ ਅਭਿਆਨ ਦਾ ਉਦਘਾਟਨ। ਇਸ ਪ੍ਰੋਗਰਾਮ ਵਿੱਚ ਸ਼ਹਿਰ ਦੇ ਨਾਮੀ ਲੋਕ, ਪੱਤਰਕਾਰ ਤੇ ਆਮ ਨਾਗਰਿਕ ਇਕੱਠੇ ਹੋਏ ਸੀ। ਸਟੇਜ 'ਤੇ ਮੁੱਖ ਮਹਿਮਾਨ ਦੇ ਰੂਪ ਵਿੱਚ ਬੁਲਾਇਆ ਗਿਆ ਸੀ IPS ਅਧਿਕਾਰੀ ਮੁਕੇਸ਼ ਸ਼ਰਮਾ। ਜਦੋਂ ਮੁਕੇਸ਼ ਸ਼ਰਮਾ ਸਟੇਜ 'ਤੇ ਆਏ ਤਾਂ ਪੱਤਰਕਾਰਾਂ ਨੇ ਫੋਟੋਆਂ ਖਿੱਚੀਆਂ, ਲੋਕਾਂ ਨੇ ਤਾੜੀਆਂ ਵਜਾਈਆਂ। ਮੁਕੇਸ਼ ਸ਼ਰਮਾ ਗਰਵ ਨਾਲ ਭਾਸ਼ਣ ਦੇਣ ਲੱਗਿਆ, "ਸਾਨੂੰ ਸਾਰਿਆਂ ਨੂੰ ਮਿਲ ਕੇ ਸਮਾਜ ਵਿੱਚੋਂ ਗੰਦਗੀ ਸਾਫ਼ ਕਰਨੀ ਹੋਵੇਗੀ। ਸਾਨੂੰ ਗਰੀਬਾਂ, ਬੇਸਹਾਰਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਸਾਡਾ ਫਰਜ਼ ਹੈ।" ਇਹ ਸੁਣ ਕੇ ਸਾਰੇ ਲੋਕ ਤਾੜੀਆਂ ਵਜਾਉਣ ਲੱਗੇ। ਪਰ ਉਸੇ ਵਕਤ ਸਾਹਮਣੇ ਬੈਠੇ ਲੋਕਾਂ ਵਿੱਚ ਇੱਕ ਬਜ਼ੁਰਗ ਔਰਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਇਹ ਉਹੀ ਔਰਤ ਸੀ ਜਿਸ ਨੂੰ ਕੁਝ ਦਿਨ ਪਹਿਲਾਂ ਹਸਪਤਾਲ ਵਿੱਚੋਂ ਧੱਕੇ ਮਾਰ ਕੇ ਕੱਢਿਆ ਗਿਆ ਸੀ ਤੇ ਜਿਸ ਨੂੰ ਹੁਣ ਸਫ਼ਾਈ ਕਰਮਚਾਰੀ ਸਹਾਰਾ ਦੇ ਰਿਹਾ ਸੀ। ਉਸ ਬਜ਼ੁਰਗ ਮਾਤਾ ਨੇ ਕੰਬਦੇ ਹੋਏ ਬੁੱਲ੍ਹਾਂ ਨਾਲ ਕਿਹਾ, "ਇਹੀ ਤਾਂ ਮੇਰਾ ਬੇਟਾ ਹੈ।" ਸਫ਼ਾਈ ਕਰਮਚਾਰੀ ਚੌਂਕ ਕੇ ਉਸ ਦੇ ਵੱਲ ਦੇਖਣ ਲੱਗਾ। ਉਸਨੇ ਹੈਰਾਨੀ ਨਾਲ ਪੁੱਛਿਆ ਕਿ ਮਾਤਾ, ਇਹ ਅਫ਼ਸਰ ਤੁਹਾਡਾ ਬੇਟਾ ਹੈ? ਉਸ ਔਰਤ ਦੀਆਂ ਅੱਖਾਂ ਵਿੱਚ ਹੰਝੂ ਸੀ। "ਹਾਂ ਬੇਟਾ, ਇਹੀ ਮੇਰਾ ਖੂਨ ਹੈ ਜਿਸ ਦੇ ਲਈ ਮੈਂ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ। ਪਰ ਅੱਜ ਇਹ ਮੈਨੂੰ ਪਹਿਚਾਣਨ ਤੋਂ ਵੀ ਕਤਰਾਉਂਦਾ ਹੈ।" ਸਫ਼ਾਈ ਕਰਮਚਾਰੀ ਦੇ ਦਿਲ ਵਿੱਚ ਗੁੱਸੇ ਦੀ ਲਹਿਰ ਦੌੜ ਗਈ, ਪਰ ਉਸਨੇ ਬਜ਼ੁਰਗ ਮਾਤਾ ਦਾ ਹੱਥ ਫੜ ਲਿਆ। ਪ੍ਰੋਗਰਾਮ ਖ਼ਤਮ ਹੋਣ ਤੋਂ ਬਾਅਦ ਮੁਕੇਸ਼ ਸ਼ਰਮਾ ਸਟੇਜ ਤੋਂ ਹੇਠਾਂ ਉਤਰਿਆ ਤਾਂ ਭੀੜ ਦੇ ਵਿੱਚ ਦੀ ਉਸਦੀ ਨਜ਼ਰ ਆਪਣੀ ਮਾਂ 'ਤੇ ਪਈ ਤੇ ਇੱਕ ਪਲ ਦੇ ਲਈ ਉਹ ਆਪਣੀ ਮਾਂ ਨੂੰ ਦੇਖ ਕੇ ਸੁੰਨ ਰਹਿ ਗਿਆ। ਚਿਹਰਾ ਪੀਲਾ ਪੈ ਗਿਆ, ਉਹ ਸੁੰਨ ਹੋ ਕੇ ਖੜ੍ਹ ਗਿਆ, ਅੱਖਾਂ ਨਮ ਹੋ ਗਈਆਂ।
ਮਾਂ? ਮਾਂ ਇੱਥੇ ਕਿਵੇਂ? ਉਸਨੇ ਮਨ ਹੀ ਮਨ ਸੋਚਿਆ। ਉਹ ਬਜ਼ੁਰਗ ਔਰਤ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਹਨਾਂ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਬੇਟਾ, ਕੀ ਅੱਜ ਵੀ ਤੂੰ ਮੈਨੂੰ ਦੇਖ ਕੇ ਅਣਜਾਣ ਬਣੇਗਾ?" ਭੀੜ ਦਾ ਸ਼ੋਰ ਅਚਾਨਕ ਸੰਨਾਟੇ ਵਿੱਚ ਬਦਲ ਗਿਆ। ਸਭ ਦੀਆਂ ਨਜ਼ਰਾਂ IPS ਅਧਿਕਾਰੀ ਤੇ ਉਸ ਬਜ਼ੁਰਗ ਔਰਤ 'ਤੇ ਟਿਕ ਗਈਆਂ। ਪੱਤਰਕਾਰ ਕੈਮਰੇ ਲੈ ਕੇ ਭੱਜੇ ਤੇ ਫੋਟੋਆਂ ਖਿੱਚਣ ਲੱਗੇ। ਮੁਕੇਸ਼ ਦੇ ਚਿਹਰੇ 'ਤੇ ਸ਼ਰਮ ਦੀ ਲਾਲੀ ਦੌੜ ਗਈ। ਉਸ ਦੇ ਕੰਨਾਂ ਵਿੱਚ ਮਾਂ ਦੀ ਆਵਾਜ਼ ਗੂੰਜ ਰਹੀ ਸੀ, "ਬੇਟਾ, ਮੈਂ ਤੇਰੀ ਮਾਂ, ਉਹੀ ਮਾਂ ਜਿਸ ਨੇ ਪਾਲ-ਪੋਸ ਕੇ ਵੱਡਾ ਕੀਤਾ, ਆਪਣੀ ਭੁੱਖ-ਪਿਆਸ ਭੁੱਲ ਕੇ ਤੈਨੂੰ ਪੜ੍ਹਾਇਆ ਤੇ ਤੈਨੂੰ ਅੱਜ ਇਸ ਵਰਦੀ ਤੱਕ ਪਹੁੰਚਾਇਆ। ਪਰ ਤੂੰ ਮੈਨੂੰ ਹੀ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ।" ਲੋਕ ਗੱਲਾਂ ਕਰਨ ਲੱਗੇ, "ਕੀ ਇਹ ਸੱਚ ਹੈ? IPS ਅਫ਼ਸਰ ਨੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ?" ਮੁਕੇਸ਼ ਦੀ ਪਤਨੀ ਭੀੜ ਵਿੱਚ ਖੜ੍ਹੀ ਸੀ। ਉਸ ਦਾ ਚਿਹਰਾ ਵੀ ਸ਼ਰਮ ਨਾਲ ਝੁਕਿਆ ਹੋਇਆ ਸੀ। ਲੋਕ ਉਸ ਦੇ ਵੱਲ ਘੂਰ-ਘੂਰ ਕੇ ਦੇਖ ਰਹੇ ਸੀ। ਸਫ਼ਾਈ ਕਰਮਚਾਰੀ ਅੱਗੇ ਆਇਆ ਤੇ ਬੋਲਿਆ, "ਹਾਂ, ਇਹ ਸੱਚ ਹੈ। ਜਿਸ ਮਾਂ ਨੇ ਆਪਣਾ ਸਭ ਕੁਝ ਕੁਰਬਾਨ ਕਰਕੇ ਇੱਕ ਬੇਟੇ ਨੂੰ ਕਾਬਿਲ ਬਣਾਇਆ, ਉਸ ਮਾਂ ਨੂੰ ਆਪਣੀ ਪਤਨੀ ਦੇ ਕਹਿਣ 'ਤੇ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਜੇਕਰ ਮੈਂ ਉਸ ਦਿਨ ਮਾਤਾ ਨੂੰ ਹਸਪਤਾਲ ਵਿੱਚੋਂ ਉਠਾ ਕੇ ਆਪਣੇ ਘਰ ਨਾ ਲੈ ਕੇ ਜਾਂਦਾ, ਤਾਂ ਅੱਜ ਸ਼ਾਇਦ ਇਹ ਜ਼ਿੰਦਾ ਵੀ ਨਾ ਹੁੰਦੀ।" ਉਸ ਦੀ ਆਵਾਜ਼ ਵਿੱਚ ਸੱਚਾਈ ਤੇ ਗੁੱਸਾ ਦੋਵੇਂ ਸੀ। ਮੁਕੇਸ਼ ਦੇ ਕਦਮ ਲੜਖੜਾਉਣ ਲੱਗੇ। ਉਸ ਦੇ ਦਿਲ 'ਤੇ ਜਿਵੇਂ ਕਿਸੇ ਨੇ ਪਹਾੜ ਰੱਖ ਦਿੱਤਾ ਹੋਵੇ। ਲੋਕਾਂ ਦੀਆਂ ਗੱਲਾਂ ਹੁਣ ਸਵਾਲਾਂ ਵਿੱਚ ਬਦਲ ਚੁੱਕੀਆਂ ਸੀ। ਪੱਤਰਕਾਰਾਂ ਦੇ ਕੈਮਰੇ ਲਗਾਤਾਰ ਚੱਲ ਰਹੇ ਸੀ। ਮੁਕੇਸ਼ ਆਪਣੀ ਮਾਂ ਦੇ ਵੱਲ ਭੱਜਿਆ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਿਆ। ਹੰਝੂਆਂ ਨਾਲ ਉਸ ਦੀ ਵਰਦੀ ਭਿੱਜ ਗਈ। "ਮਾਂ, ਮੈਨੂੰ ਮਾਫ਼ ਕਰ ਦੇ। ਮੈਂ ਬਹੁਤ ਵੱਡਾ ਗੁਨਾਹਗਾਰ ਹਾਂ। ਮੈਂ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਸਭ ਤੋਂ ਵੱਡਾ ਪਾਪ ਕੀਤਾ। ਮੈਨੂੰ ਉਸ ਦਿਨ ਤੁਹਾਨੂੰ ਬਿਰਧ ਆਸ਼ਰਮ ਵਿੱਚ ਨਹੀਂ ਛੱਡਣਾ ਚਾਹੀਦਾ ਸੀ।" ਬਜ਼ੁਰਗ ਮਾਤਾ ਨੇ ਕੰਬਦੇ ਹੋਏ ਹੱਥਾਂ ਨਾਲ ਬੇਟੇ ਦੇ ਸਿਰ ਨੂੰ ਉਠਾਇਆ ਤੇ ਕਿਹਾ, "ਬੇਟਾ, ਤੈਨੂੰ ਮਾਫ਼ ਕਰ ਦੇਵਾਂਗੀ, ਪਰ ਯਾਦ ਰੱਖਣਾ, ਮਾਂ-ਬਾਪ ਨੂੰ ਠੁਕਰਾਉਣ ਵਾਲਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਮੇਰੀ ਪੀੜਾ ਤੈਨੂੰ ਜ਼ਿੰਦਗੀ ਭਰ ਯਾਦ ਰਹੇਗੀ।" ਆਸੇ-ਪਾਸੇ ਖੜ੍ਹੇ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ। ਸਫ਼ਾਈ ਕਰਮਚਾਰੀ ਦੇ ਅੱਖਾਂ ਵਿੱਚ ਵੀ ਹੰਝੂ ਸੀ, ਪਰ ਉਸ ਦੇ ਦਿਲ ਵਿੱਚ ਇਹ ਸਕੂਨ ਸੀ ਕਿ ਸੱਚਾਈ ਆਖ਼ਰ ਸਾਹਮਣੇ ਆ ਗਈ। ਪਰ ਅਸਲੀ ਪ੍ਰੀਖਿਆ ਹਜੇ ਬਾਕੀ ਸੀ। ਪ੍ਰੋਗਰਾਮ ਦਾ ਉਹ ਦਿਨ ਮੁਕੇਸ਼ ਸ਼ਰਮਾ ਦੀ ਜ਼ਿੰਦਗੀ ਦਾ ਸਭ ਤੋਂ ਕੌੜਾ ਤੇ ਸਭ ਤੋਂ ਵੱਡਾ ਸੱਚ ਬਣ ਗਿਆ। ਜਿਸ ਸਟੇਜ 'ਤੇ ਖੜ੍ਹੇ ਹੋ ਕੇ ਉਹ ਸਮਾਜ ਨੂੰ ਇਨਸਾਨੀਅਤ ਤੇ ਸੇਵਾ ਦਾ ਭਾਸ਼ਣ ਦੇ ਰਿਹਾ ਸੀ, ਉੱਥੇ ਹੀ ਉਸ ਦੀ ਆਪਣੀ ਮਾਂ ਦੀ ਪੀੜਾ ਨੇ ਉਸ ਦੇ ਚਿਹਰੇ ਤੋਂ ਨਕਾਬ ਉਤਾਰ ਦਿੱਤਾ। ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਤੋਂ ਬਾਅਦ ਮੁਕੇਸ਼ ਕਾਫ਼ੀ ਸਮਾਂ ਉੱਥੇ ਹੀ ਬੈਠਾ ਰਿਹਾ। ਉਸ ਦੀ ਵਰਦੀ 'ਤੇ ਧੂੜ ਲੱਗ ਚੁੱਕੀ ਸੀ। ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਆਸੇ-ਪਾਸੇ ਖੜ੍ਹੇ ਲੋਕ ਵੀ ਭਾਵੁਕ ਹੋ ਗਏ। ਕੁਝ ਕੁ ਨੇ ਸਿਰ ਹਿਲਾਇਆ ਤੇ ਕਿਹਾ, "ਅੱਜ ਇਹ ਅਫ਼ਸਰ ਹੀ ਨਹੀਂ, ਬਲਕਿ ਬੇਟਾ ਵੀ ਟੁੱਟਿਆ।" ਮੁਕੇਸ਼ ਨੇ ਆਪਣੀ ਮਾਂ ਨੂੰ ਉਠਾਇਆ ਤੇ ਹੱਥ ਜੋੜ ਕੇ ਕਿਹਾ, "ਮਾਂ, ਅੱਜ ਤੋਂ ਤੁਸੀਂ ਕਿਤੇ ਨਹੀਂ ਜਾਓਗੇ। ਮੈਂ ਤੁਹਾਨੂੰ ਆਪਣੇ ਘਰ ਲੈ ਕੇ ਜਾਵਾਂਗਾ। ਜੋ ਗਲਤੀ ਮੈਂ ਕੀਤੀ ਹੈ, ਉਸ ਨੂੰ ਇਨਸਾਨੀਅਤ ਦੀ ਸੇਵਾ ਕਰਕੇ ਸੁਧਾਰਾਂਗਾ।" ਉਸ ਦੀ ਪਤਨੀ ਵੀ ਚੁੱਪਚਾਪ ਖੜ੍ਹੀ ਸੀ। ਉਸ ਦੀਆਂ ਅੱਖਾਂ ਸ਼ਰਮ ਨਾਲ ਝੁਕੀਆਂ ਹੋਈਆਂ ਸੀ। ਜਦੋਂ ਸਾਰਿਆਂ ਦੀਆਂ ਨਜ਼ਰਾਂ ਉਸ 'ਤੇ ਪਈਆਂ ਤਾਂ ਉਹ ਖੁਦ ਹੀ ਰੋਂਦੀ ਹੋਈ ਬੋਲੀ, "ਮੰਮੀ ਜੀ, ਮੈਨੂੰ ਮਾਫ਼ ਕਰ ਦਿਓ। ਮੇਰੀ ਜਿੱਦ ਤੇ ਗਲਤ ਸੋਚ ਦੀ ਵਜ੍ਹਾ ਨਾਲ ਹੀ ਇਹ ਸਭ ਕੁਝ ਹੋਇਆ। ਮੈਂ ਤੁਹਾਨੂੰ ਬੋਝ ਸਮਝਣ ਲੱਗੀ ਸੀ, ਜਦਕਿ ਤੁਸੀਂ ਤਾਂ ਘਰ ਦੀ ਬਰਕਤ ਸੀ।" ਮਾਂ ਨੇ ਦੁਖੀ ਮਨ ਨਾਲ ਕਿਹਾ, "ਬੇਟਾ, ਹੁਣ ਇਹ ਗਲਤੀ ਦੁਬਾਰਾ ਨਾ ਕਰਨਾ। ਮਾਂ-ਬਾਪ ਕਦੇ ਵੀ ਬੋਝ ਨਹੀਂ ਹੁੰਦੇ। ਜੇਕਰ ਸਾਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਘਰ ਵਿੱਚੋਂ ਬਰਕਤ ਚਲੀ ਜਾਂਦੀ ਹੈ।" ਮੁਕੇਸ਼ ਦੀਆਂ ਅੱਖਾਂ ਵਿੱਚ ਪਛਤਾਵੇ ਦੀ ਅੱਗ ਮੱਚ ਰਹੀ ਸੀ। ਉਸ ਰਾਤ ਉਹ ਘਰ ਨਹੀਂ ਗਿਆ। ਮਾਂ ਤੇ ਸਫ਼ਾਈ ਕਰਮਚਾਰੀ ਦੋਨਾਂ ਨੂੰ ਨਾਲ ਲੈ ਕੇ ਆਪਣੇ ਕੁਆਟਰ ਵਿੱਚ ਬੈਠਾ ਰਿਹਾ। ਬਾਰ-ਬਾਰ ਮਾਂ ਦਾ ਹੱਥ ਫੜ ਕੇ ਕਹਿੰਦਾ, "ਮਾਂ, ਹੁਣ ਮੈਂ ਤੁਹਾਡੀ ਸੇਵਾ ਕਰਕੇ ਹੀ ਚੈਨ ਲਵਾਂਗਾ। ਮੈਂ ਚਾਹੁੰਦਾ ਹਾਂ ਕਿ ਮੇਰੀ ਗਲਤੀ ਦਾ ਬੋਝ ਸਮਾਜ ਦੇ ਹਰ ਬੇਟੇ ਤੱਕ ਪਹੁੰਚੇ, ਜੋ ਆਪਣੇ ਮਾਂ-ਬਾਪ ਨੂੰ ਬੋਝ ਸਮਝਦੇ ਐ।" ਮਾਂ ਚੁੱਪ ਸੀ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਪਰ ਦਿਲ ਵਿੱਚ ਸਕੂਨ ਸੀ ਕਿ ਬੇਟਾ ਆਖ਼ਿਰਕਾਰ ਜਾਗ ਗਿਆ। ਅਗਲੇ ਹੀ ਦਿਨ ਮੁਕੇਸ਼ ਨੇ ਇੱਕ ਪ੍ਰੈਸ ਕਾਨਫਰੰਸ ਬੁਲਾਈ। ਮੀਡੀਆ ਵਾਲੇ ਇਕੱਠੇ ਹੋਏ। ਪੱਤਰਕਾਰਾਂ ਨੇ ਕੈਮਰੇ ਲਗਾਏ। ਮੁਕੇਸ਼ ਸਾਹਮਣੇ ਆਇਆ ਤੇ ਸਿੱਧਾ ਬੋਲਿਆ, "ਅੱਜ ਮੈਂ IPS ਅਧਿਕਾਰੀ ਨਹੀਂ, ਬਲਕਿ ਇੱਕ ਗੁਨਾਹਗਾਰ ਬੇਟਾ ਬਣ ਕੇ ਤੁਹਾਡੇ ਸਾਹਮਣੇ ਖੜ੍ਹਾ ਹੋਇਆਂ। ਮੈਂ ਆਪਣੀ ਮਾਂ ਨੂੰ ਆਪਣੀ ਪਤਨੀ ਦੇ ਦਬਾਅ ਵਿੱਚ ਆ ਕੇ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਇਹ ਮੇਰੇ ਜੀਵਨ ਦੀ ਸਭ ਤੋਂ ਵੱਡੀ ਗਲਤੀ ਸੀ। ਮਾਂ ਨੇ ਮੈਨੂੰ ਜਨਮ ਦਿੱਤਾ, ਪਾਲਿਆ, ਪੜ੍ਹਾਇਆ-ਲਿਖਾਇਆ ਤੇ IPS ਬਣਾਇਆ, ਪਰ ਮੈਂ ਹੀ ਉਹਨਾਂ ਨੂੰ ਬੇਸਹਾਰਾ ਛੱਡ ਦਿੱਤਾ। ਇਸ ਲਈ ਮੈਂ ਆਪਣੀ ਮਾਂ ਤੋਂ ਤੇ ਸਮਾਜ ਤੋਂ, ਪਰਮਾਤਮਾ ਤੋਂ ਮਾਫ਼ੀ ਮੰਗਦਾ ਹਾਂ।" ਪੂਰਾ ਹਾਲ ਖਾਮੋਸ਼ ਹੋ ਗਿਆ। ਕਈ ਲੋਕਾਂ ਦੀਆਂ ਅੱਖਾਂ ਭਰ ਆਈਆਂ। ਫਿਰ ਮੁਕੇਸ਼ ਨੇ ਐਲਾਨ ਕੀਤਾ, "ਅੱਜ ਹੀ ਮੈਂ ਆਪਣੀ ਮਾਂ ਨੂੰ ਘਰ ਲੈ ਕੇ ਜਾ ਰਿਹਾ ਤੇ ਨਾਲ ਹੀ ਮੈਂ ਇੱਕ ਐਨਜੀਓ ਸ਼ੁਰੂ ਕਰਨ ਜਾ ਰਿਹਾ ਹਾਂ, ਮਾਂ ਦੀ ਛਾਂ। ਇਸ ਵਿੱਚ ਹਰ ਬੇਸਹਾਰਾ ਮਾਂ-ਬਾਪ, ਹਰ ਭੁੱਖਾ ਗਰੀਬ ਤੇ ਹਰ ਬੇਘਰ ਇਨਸਾਨ ਨੂੰ ਸਹਾਰਾ ਮਿਲੇਗਾ। ਕੋਈ ਵੀ ਮਾਂ-ਪਿਓ ਸੜਕਾਂ 'ਤੇ ਧੱਕੇ ਖਾਂਦੇ ਨਜ਼ਰ ਨਹੀਂ ਆਉਣਗੇ। ਲੋਕਾਂ ਨੇ ਤਾੜੀਆਂ ਵਜਾਈਆਂ, ਪੱਤਰਕਾਰਾਂ ਨੇ ਮੁਕੇਸ਼ ਦੀਆਂ ਗੱਲਾਂ ਨੂੰ ਸੁਰਖੀਆਂ ਬਣਾ ਦਿੱਤਾ। ਪਰ ਮੁਕੇਸ਼ ਇੱਥੇ ਹੀ ਨਹੀਂ ਰੁਕਿਆ। ਉਸਨੇ ਸਫ਼ਾਈ ਕਰਮਚਾਰੀ ਦੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਤੇ ਇਸ ਐਨਜੀਓ ਦਾ ਉਦਘਾਟਨ ਮੈਂ ਨਹੀਂ ਕਰਾਂਗਾ, ਇੱਕ ਐਸਾ ਇਨਸਾਨ ਕਰੇਗਾ ਜਿਸ ਨੇ ਮੇਰੀ ਮਾਂ ਨੂੰ ਉਦੋਂ ਸਹਾਰਾ ਦਿੱਤਾ ਜਦੋਂ ਮੈਂ ਉਹਨਾਂ ਨੂੰ ਠੁਕਰਾ ਦਿੱਤਾ ਸੀ। ਮੈਂ ਇਸ ਸਫ਼ਾਈ ਕਰਮਚਾਰੀ ਭਰਾ ਨੂੰ ਐਨਜੀਓ ਦਾ ਹੈੱਡ ਬਣਾਉਂਦਾ ਹਾਂ।" ਲੋਕਾਂ ਦੀਆਂ ਤਾੜੀਆਂ ਦੀ ਆਵਾਜ਼ ਆਸਮਾਨ ਵਿੱਚ ਗੂੰਜਣ ਲੱਗੀ। ਸਫ਼ਾਈ ਕਰਮਚਾਰੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸਨੇ ਹੱਥ ਜੋੜ ਕੇ ਕਿਹਾ, "ਸਾਹਬ, ਮੈਂ ਤਾਂ ਇੱਕ ਛੋਟਾ ਜਿਹਾ ਆਦਮੀ ਆਂ, ਪਰ ਜੇਕਰ ਇਨਸਾਨੀਅਤ ਦੀ ਸੇਵਾ ਕਰਨ ਦਾ ਮੌਕਾ ਮਿਲੇਗਾ ਤਾਂ ਇਹ ਮੇਰੇ ਲਈ ਪਰਮਾਤਮਾ ਦਾ ਆਦੇਸ਼ ਹੋਵੇਗਾ।" ਬਜ਼ੁਰਗ ਮਾਂ ਨੇ ਬੇਟੇ ਤੇ ਸਫ਼ਾਈ ਕਰਮਚਾਰੀ ਦੋਨਾਂ ਨੂੰ ਗਲੇ ਲਗਾ ਲਿਆ। ਉਸ ਪਲ ਉੱਥੇ ਖੜ੍ਹੇ ਹਰ ਇਨਸਾਨ ਨੇ ਮਹਿਸੂਸ ਕੀਤਾ ਕਿ ਇਨਸਾਨੀਅਤ ਦਾ ਅਸਲੀ ਰੂਪ ਇਹੀ ਹੈ: ਗਲਤੀਆਂ ਨੂੰ ਸਵੀਕਾਰ ਕਰਨਾ, ਮਾਂ-ਬਾਪ ਨੂੰ ਅਪਣਾਉਣਾ ਤੇ ਗਰੀਬ ਨੂੰ ਸਨਮਾਨ ਦੇਣਾ। ਕੁਝ ਹੀ ਦਿਨਾਂ ਵਿੱਚ ਮੁਕੇਸ਼ ਸ਼ਰਮਾ ਦੇ ਨਵੇਂ ਐਨਜੀਓ ਮਾਂ ਦੀ ਛਾਂ ਦੀ ਚਰਚਾ ਪੂਰੇ ਸ਼ਹਿਰ ਵਿੱਚ ਹੋਣ ਲੱਗੀ। ਅਖ਼ਬਾਰਾਂ ਦੀਆਂ ਸੁਰਖੀਆਂ ਬਣ ਗਈ, ਆਈਪੀਐਸ ਅਫ਼ਸਰ ਨੇ ਆਪਣੀ ਗਲਤੀ ਮੰਨ ਲਈ, ਬੇਸਹਾਰਾ ਮਾਂ-ਬਾਪ ਦੇ ਲਈ ਖੋਲ੍ਹਿਆ ਇੱਕ ਸਹਾਰਾ। ਸ਼ਹਿਰ ਦੇ ਵੱਡੇ-ਵੱਡੇ ਲੋਕ, ਛੋਟੇ ਦੁਕਾਨਦਾਰ, ਕਾਲਜ ਦੇ ਬੱਚੇ ਤੇ ਇੱਥੋਂ ਤੱਕ ਕਿ ਆਮ ਰਿਕਸ਼ਾ ਚਲਾਉਣ ਵਾਲੇ ਵੀ ਅੱਗੇ ਆਏ। ਕੋਈ ਰਾਸ਼ਨ ਲੈ ਕੇ ਆਉਂਦਾ, ਕੋਈ ਪੈਸੇ ਦਿੰਦਾ ਤੇ ਕੋਈ ਆ ਕੇ ਸੇਵਾ ਕਰਨ ਲੱਗ ਜਾਂਦਾ। ਹੌਲੀ-ਹੌਲੀ ਐਨਜੀਓ ਦਾ ਪਹਿਲਾ ਕੇਂਦਰ ਖੁੱਲ੍ਹ ਗਿਆ। ਉੱਥੇ ਇੱਕ ਬਹੁਤ ਵੱਡਾ ਹਾਲ ਸੀ, ਜਿੱਥੇ ਬੇਸਹਾਰਾ ਮਾਂ-ਬਾਪ ਆਰਾਮ ਨਾਲ ਰਹਿ ਸਕਦੇ ਸੀ। ਸਾਫ਼-ਸੁਥਰੇ ਕਮਰੇ, ਦਵਾਈਆਂ ਦਾ ਇੰਤਜ਼ਾਮ ਤੇ ਰੋਜ਼ਾਨਾ ਪੇਟ ਭਰ ਕੇ ਭੋਜਨ ਦੀ ਵਿਵਸਥਾ ਕੀਤੀ ਗਈ। ਸਭ ਤੋਂ ਖਾਸ ਗੱਲ ਇਹ ਸੀ, ਇਸ ਐਨਜੀਓ ਦੀ ਕਮਾਨ ਉਸ ਸਫ਼ਾਈ ਕਰਮਚਾਰੀ ਦੇ ਹੱਥਾਂ ਵਿੱਚ ਸੀ, ਜਿਸ ਨੇ ਇਨਸਾਨੀਅਤ ਦਾ ਅਸਲੀ ਫ਼ਰਜ਼ ਨਿਭਾਇਆ ਸੀ। ਉਸ ਨੂੰ ਹੁਣ ਸਾਰੇ ਲੋਕ ਭਾਈ ਸਾਹਿਬ ਕਹਿ ਕੇ ਸਨਮਾਨ ਦੇਣ ਲੱਗੇ। ਸਫ਼ਾਈ ਕਰਮਚਾਰੀ ਹਰ ਸਵੇਰੇ ਉਸ ਬਜ਼ੁਰਗ ਔਰਤ ਦੇ ਪੈਰ ਛੋਹ ਕੇ ਦਿਨ ਦੀ ਸ਼ੁਰੂਆਤ ਕਰਦਾ ਤੇ ਬਾਕੀ ਬਜ਼ੁਰਗਾਂ ਦੀ ਸੇਵਾ ਵਿੱਚ ਲੱਗ ਜਾਂਦਾ।
ਉਹ ਬਜ਼ੁਰਗ ਮਾਤਾ ਹੁਣ ਬਹੁਤ ਖੁਸ਼ ਸੀ। ਉਹਨਾਂ ਦੀਆਂ ਅੱਖਾਂ ਵਿੱਚ ਸਕੂਨ ਸੀ ਕਿ ਬੇਟਾ ਆਪਣੀ ਗਲਤੀ ਸੁਧਾਰ ਚੁੱਕਿਆ ਹੈ ਤੇ ਸਫਾਈ ਕਰਮਚਾਰੀ ਵਰਗਾ ਨੇਕ-ਦਿਲ ਇਨਸਾਨ ਹੁਣ ਸੈਂਕੜੇ ਮਾਂ-ਬਾਪ ਦਾ ਸਹਾਰਾ ਬਣ ਰਿਹਾ ਹੈ। ਇੱਕ ਦਿਨ ਉਸ ਬਜ਼ੁਰਗ ਮਾਂ ਨੇ ਅੱਖਾਂ ਵਿੱਚ ਹੰਝੂ ਭਰ ਕੇ ਆਪਣੇ ਬੇਟੇ ਨੂੰ ਕਿਹਾ, "ਬੇਟਾ, ਤੂੰ ਆਪਣੀ ਗਲਤੀ ਮੰਨ ਲਈ, ਇਹੀ ਤੇਰੀ ਸਭ ਤੋਂ ਵੱਡੀ ਜਿੱਤ ਹੈ। ਪਰਮਾਤਮਾ ਤੈਨੂੰ ਤੇ ਤੇਰੇ ਇਸ ਕਦਮ ਨੂੰ ਆਸ਼ੀਰਵਾਦ ਦੇਵੇ।" ਮੁਕੇਸ਼ ਨੇ ਆਪਣੀ ਮਾਂ ਦੇ ਪੈਰ ਛੂਹੇ ਤੇ ਬੋਲਿਆ, "ਮਾਂ, ਜੇਕਰ ਮੈਂ ਤੈਨੂੰ ਗਵਾ ਦਿੰਦਾ ਤਾਂ ਸ਼ਾਇਦ ਜ਼ਿੰਦਗੀ ਭਰ ਮੈਂ ਚੈਨ ਨਾਲ ਨਾ ਜੀ ਸਕਦਾ। ਹੁਣ ਮੇਰੀ ਪੂਰੀ ਕਮਾਈ, ਮੇਰਾ ਪੂਰਾ ਪਦ ਤੇ ਤਾਕਤ ਬੇਸਹਾਰਾ ਤੇ ਗਰੀਬਾਂ ਦੀ ਸੇਵਾ ਵਿੱਚ ਲੱਗੇਗੀ।" ਹੌਲੀ-ਹੌਲੀ ਐਨਜੀਓ ਦਾ ਦਾਇਰਾ ਵਧਦਾ ਗਿਆ। ਦੂਰ-ਦੁਰਾਡੇ ਤੋਂ ਬੇਸਹਾਰਾ ਮਾਂ-ਬਾਪ ਉੱਥੇ ਆਉਣ ਲੱਗੇ। ਜਿਨ੍ਹਾਂ ਦੇ ਕੋਲ ਰਹਿਣ ਦਾ ਟਿਕਾਣਾ ਨਹੀਂ ਸੀ, ਉਹਨਾਂ ਨੂੰ ਛੱਤ ਮਿਲੀ। ਜਿਨ੍ਹਾਂ ਕੋਲ ਖਾਣਾ ਨਹੀਂ ਸੀ, ਉਹਨਾਂ ਨੂੰ ਪੇਟ ਭਰ ਕੇ ਭੋਜਨ ਮਿਲਿਆ। ਜੋ ਇਕੱਲੇਪਣ ਨਾਲ ਟੁੱਟ ਚੁੱਕੇ ਸੀ, ਉਹਨਾਂ ਨੂੰ ਨਵਾਂ ਪਰਿਵਾਰ ਮਿਲ ਗਿਆ। ਲੋਕ ਕਹਿੰਦੇ ਕਿ ਇਹ ਜਗ੍ਹਾ ਕਿਸੇ ਆਸ਼ਰਮ ਤੋਂ ਜ਼ਿਆਦਾ ਇੱਕ ਸੱਚੇ ਘਰ ਵਰਗੀ ਹੈ। ਇੱਥੇ ਬੁੱਢੇ ਮਾਂ-ਬਾਪ ਨੂੰ ਸਨਮਾਨ ਮਿਲਦਾ ਹੈ, ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਨੂੰਹਾਂ-ਪੁੱਤਾਂ ਨੇ ਠੁਕਰਾ ਦਿੱਤਾ। ਆਈਪੀਐਸ ਅਧਿਕਾਰੀ ਮੁਕੇਸ਼ ਸ਼ਰਮਾ ਅਕਸਰ ਹੀ ਉੱਥੇ ਆ ਕੇ ਬਜ਼ੁਰਗਾਂ ਨੂੰ ਮਿਲਦੇ, ਉਹਨਾਂ ਦਾ ਹਾਲ-ਚਾਲ ਪੁੱਛਦੇ ਤੇ ਸਫਾਈ ਕਰਮਚਾਰੀ ਨੂੰ ਗਲੇ ਲਗਾ ਕੇ ਕਹਿੰਦੇ ਕਿ ਜੇਕਰ ਉਸ ਦਿਨ ਤੂੰ ਮੇਰੀ ਮਾਂ ਨੂੰ ਸਹਾਰਾ ਨਾ ਦਿੱਤਾ ਹੁੰਦਾ, ਤਾਂ ਸ਼ਾਇਦ ਮੈਂ ਕਦੇ ਵੀ ਇਨਸਾਨੀਅਤ ਦਾ ਅਸਲੀ ਰੂਪ ਨਾ ਦੇਖ ਪਾਉਂਦਾ। ਅੱਜ ਇਹ ਸਭ ਕੁਝ ਤੇਰੀ ਵਜ੍ਹਾ ਨਾਲ ਹੀ ਸਫਲ ਹੋਇਆ। ਸਫਾਈ ਕਰਮਚਾਰੀ ਨਿਮਰਤਾ ਨਾਲ ਮੁਸਕਰਾਉਂਦਾ ਤੇ ਕਹਿੰਦਾ, "ਸਾਹਬ, ਮੈਂ ਕੁਝ ਨਹੀਂ ਕੀਤਾ, ਇਹ ਤਾਂ ਮੇਰਾ ਫਰਜ਼ ਸੀ। ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਇੱਕ ਮਾਂ ਦੀ ਸੇਵਾ ਕਰ ਸਕਾਂ। ਅਸਲੀ ਫਰਜ਼ ਤਾਂ ਤੁਹਾਡਾ ਹੈ, ਤੁਸੀਂ ਇਸ ਕੰਮ ਨੂੰ ਇੰਨਾ ਵੱਡਾ ਬਣਾ ਦਿੱਤਾ।" ਸਮਾਜ ਦੇ ਲਈ ਇਹ ਐਨਜੀਓ ਇੱਕ ਮਿਸਾਲ ਬਣ ਗਿਆ। ਉੱਥੋਂ ਹਰ ਦਿਨ ਦੁਆਵਾਂ ਨਿਕਲਦੀਆਂ, ਬਜ਼ੁਰਗਾਂ ਦੇ ਚਿਹਰਿਆਂ 'ਤੇ ਮੁਸਕਾਨ ਵਾਪਸ ਆ ਗਈ ਤੇ ਉਸ ਬਜ਼ੁਰਗ ਮਾਂ ਦਾ ਚਿਹਰਾ ਚਮਕਣ ਲੱਗਿਆ, ਕਿਉਂਕਿ ਉਹਨਾਂ ਨੂੰ ਆਪਣਾ ਬੇਟਾ ਵਾਪਸ ਮਿਲ ਗਿਆ ਸੀ ਤੇ ਆਪਣੇ ਨਾਲ ਸੈਂਕੜੇ ਨਵੇਂ ਬੇਟੇ-ਬੇਟੀਆਂ ਵੀ। ਇੱਕ ਦਿਨ ਐਨਜੀਓ ਦੇ ਪ੍ਰੋਗਰਾਮ ਵਿੱਚ ਮੁਕੇਸ਼ ਨੇ ਲੋਕਾਂ ਨੂੰ ਕਿਹਾ, "ਦੋਸਤੋ, ਮਾਂ-ਬਾਪ ਨੂੰ ਬੋਝ ਸਮਝਣਾ ਸਭ ਤੋਂ ਵੱਡਾ ਪਾਪ ਹੈ। ਜੇਕਰ ਤੁਸੀਂ ਉਹਨਾਂ ਨੂੰ ਛੱਡ ਦਿਓਗੇ ਤਾਂ ਤੁਹਾਨੂੰ ਕਦੇ ਵੀ ਸਕੂਨ, ਚੈਨ ਨਹੀਂ ਮਿਲੇਗਾ। ਮੈਂ ਆਪਣੀ ਗਲਤੀ ਤੋਂ ਸਿੱਖਿਆ ਕਿ ਮਾਂ-ਬਾਪ ਨੂੰ ਠੁਕਰਾਉਣ ਵਾਲਾ ਹਮੇਸ਼ਾ ਅੰਦਰੋਂ ਖਾਲੀ ਰਹਿ ਜਾਂਦਾ ਹੈ, ਪਰ ਉਹਨਾਂ ਦੀ ਸੇਵਾ ਕਰਨ ਵਾਲਾ ਇਨਸਾਨ ਇਨਸਾਨੀਅਤ ਦਾ ਅਸਲੀ ਪੁੱਤ ਕਹਾਉਂਦਾ ਹੈ। ਉਸ ਬਜ਼ੁਰਗ ਔਰਤ ਨੇ ਆਪਣੇ ਬੇਟੇ ਤੇ ਸਫਾਈ ਕਰਮਚਾਰੀ ਦੋਨਾਂ ਦਾ ਹੱਥ ਫੜ ਕੇ ਕਿਹਾ, "ਯਾਦ ਰੱਖਣਾ, ਇਨਸਾਨ ਦੀ ਅਸਲੀ ਇੱਜ਼ਤ ਪੈਸੇ ਜਾਂ ਅਹੁਦੇ ਨਾਲ ਨਹੀਂ ਹੁੰਦੀ, ਬਲਕਿ ਦੂਸਰਿਆਂ ਦੀ ਸੇਵਾ ਤੇ ਨੇਕੀ ਨਾਲ ਹੁੰਦੀ ਹੈ।" ਲੋਕਾਂ ਦੀਆਂ ਤਾੜੀਆਂ ਦੀ ਗੂੰਜ ਪੂਰੇ ਸ਼ਹਿਰ ਵਿੱਚ ਗੂੰਜਣ ਲੱਗੀ। ਹਰ ਕਿਸੇ ਦੀਆਂ ਅੱਖਾਂ ਨਮ ਸੀ, ਪਰ ਦਿਲ ਵਿੱਚ ਇਨਸਾਨੀਅਤ ਦੀ ਅੱਗ ਜਲ ਚੁੱਕੀ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਾਂ-ਬਾਪ ਨੂੰ ਕਦੇ ਵੀ ਬੋਝ ਨਹੀਂ ਸਮਝਣਾ ਚਾਹੀਦਾ। ਉਹਨਾਂ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ ਤੇ ਇਨਸਾਨੀਅਤ ਦਾ ਅਸਲੀ ਰੂਪ ਉਦੋਂ ਸਾਹਮਣੇ ਆਉਂਦਾ ਹੈ, ਜਦੋਂ ਅਸੀਂ ਦੂਜਿਆਂ ਦੀ ਪੀੜਾ ਨੂੰ ਆਪਣਾ ਸਮਝਦੇ ਹਾਂ। ਦੋਸਤੋ, ਜੇਕਰ ਤੁਸੀਂ ਮੁਕੇਸ਼ ਸ਼ਰਮਾ ਦੀ ਜਗ੍ਹਾ ਤੇ ਹੁੰਦੇ ਤਾਂ ਕੀ ਆਪਣੀ ਮਾਂ ਨੂੰ ਦੁਬਾਰਾ ਅਪਣਾ ਕੇ ਉਹਨਾਂ ਦੀ ਸੇਵਾ ਕਰਦੇ ਤੇ ਸਫਾਈ ਕਰਮਚਾਰੀ ਵਰਗੇ ਕਿਸੇ ਬੇਸਹਾਰਾ ਦੀ ਮਦਦ ਕਰਕੇ ਇਨਸਾਨੀਅਤ ਤੇ ਆਪਣਾ ਫਰਜ਼ ਨਿਭਾਉਂਦੇ? comment ਕਰਕੇ ਜ਼ਰੂਰ ਦੱਸਣਾ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।